ਤੇ ਉਹਦਾ ਐਪੀਸੈਂਟਰ ਹਰਿਆਣਾ 'ਚ ਹੋਣ ਦੇ ਜ਼ਿਆਦਾ ਚਾਂਸ ਹੈ। ਜੇ ਹਰਿਆਣਾ 'ਚ ਹੋਊਗਾ ਤਾਂ ਦਿੱਲੀ NCR ਵੀ ਫਿਰ ਉਹਦੇ 'ਚ ਹੀ ਆ ਗਿਆ ਨਾ, ਤੇ ਫਿਰ ਦਿੱਲੀ ਵਾਲਿਆਂ ਨੂੰ ਵੀ ਖਤਰਾ ਹੈ 29 ਮਾਰਚ ਤੋਂ ਪਹਿਲਾਂ। ਇਹਦੀ ਇੰਟੈਂਸਿਟੀ ਹੈ ਜਿਹੜੀ ਉਹ 6.5 ਤੋਂ 7 ਦੇ ਆਸ-ਪਾਸ ਤੱਕ ਹੋਣ ਦੀ ਸੰਭਾਵਨਾ।
6.5 7 ਦੇ ਆਸ-ਪਾਸ ਦੀ ਸੰਭਾਵਨਾ ਹੈਗੀ ਆ।
ਮਤਲਬ ਅਸੀਂ ਕਿਸੇ ਨੂੰ ਡਰਾ ਨਹੀਂ ਰਹੇ ਤੇ ਨਾ ਹੀ ਕੋਈ ਅਫਵਾਹ ਫੈਲਾਉਣ ਦੀ ਕੋਸ਼ਿਸ਼ ਹੈ।
ਹੂੰ ਹੂੰ
ਜੋਤਿਸ਼ ਦੇ ਅਕੋਰਡਿੰਗ ਜਿਹੜਾ ਯੋਗ ਬਣ ਰਿਹਾ ਉਹਦੇ ਵਿੱਚ ਇਹ ਘਟਨਾਵਾਂ ਹੁੰਦੀਆਂ ਹੁੰਦੀਆਂ ਨੇ। ਕੋਈ ਦੇਖਦੇ ਆ ਨਾ ਆਪਾਂ ਮੈਰਿਜ ਕਰਨ ਤੋਂ ਪਹਿਲਾਂ ਕੁੰਡਲੀ ਮਿਲਾਨ ਕਰਦੇ ਆ ਲੋਕ, ਉਹਦੇ ਵਿੱਚ ਵੀ ਜ਼ਿਆਦਾਤਰ ਜੋਤਸ਼ੀ ਕੀ ਕਰਦੇ ਆ, ਇਕੱਲੇ ਗੁਣ ਦੇਖ ਲੈਂਦੇ ਆ।
ਜੀ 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 ਜੀ।
ਇਕੱਲੇ ਗੁਣ ਦਾ ਮੈਚ ਕਰਨਾ ਬਹੁਤ ਨਹੀਂ ਹੁੰਦਾ, ਹੋਰ ਵੀ ਬਹੁਤ ਕੁਝ ਹੁੰਦਾ ਜਿਹੜਾ ਦੇਖਣਾ ਪੈਂਦਾ। ਸੋ ਜਿਹਦੀ ਕੁੰਡਲੀ ਮੈਚ ਨਹੀਂ ਕਰਦੀ ਉਹਦੀ ਮੈਰਿਜ ਹੋ ਗਈ ਤਾਂ ਮਤਲਬ ਜਿਸ ਬੰਦੇ ਦੀ ਸ਼ੁੱਕਰ ਖਰਾਬ ਹੈ ਜਾਂ ਜਿਸ ਬੰਦੇ ਤੇ ਮੰਗਲ ਦੀ ਦਸ਼ਾ ਹੈ, ਪਹਿਲੀ ਗੱਲ ਛੇਤੀ ਵਿਆਹ ਹੁੰਦਾ ਨਹੀਂ ਹੁੰਦਾ, ਹੋ ਗਿਆ ਤਾਂ ਉਹਨੇ ਰਹਿਣਾ ਨਹੀਂ ਹੁੰਦਾ।
ਹੋ ਗਈ। ਹੂੰ ਹੂੰ ਹੂੰ
3.5 ਤੋਂ 5.5 ਸਾਲ ਐਵਰੇਜ ਟਾਈਮ ਹੁੰਦਾ, ਇੰਨੇ ਕੁ ਟਾਈਮ ਦੇ ਵਿੱਚ ਵਿੱਚ ਡਿਵੋਰਸ ਹੋ ਜਾਂਦਾ, ਕਿਸੇ ਦਾ ਤਾਂ ਤੀਜੇ ਦਿਨ ਹੀ ਰੌਲਾ ਪੈ ਜਾਂਦਾ, ਜਾਂ ਤਲਾਕ ਹੋ ਜਾਂਦਾ ਜਾਂ ਸੈਪਰੇਸ਼ਨ ਹੁੰਦੀ ਹੈ, ਜਾਂ ਫਿਰ ਕਲੇਸ਼ ਹੈ ਜਿਹੜਾ ਉਹ ਇਸ ਹੱਦ ਤੱਕ ਚਲਾ ਜਾਂਦਾ ਵੀ ਇੱਕ ਜਣੇ ਦੀ ਜਾਨ ਵੀ ਲੈ ਲੈਂਦਾ।
ਹੂੰ।
ਕਈ ਵਾਰ ਮੈਂਟਲੀ ਲੋਡ ਲੈ ਕੇ ਬੰਦਾ ਅਪਸੈਟ ਹੋ ਕੇ ਘਰੋਂ ਚਲਾ ਜਾਂਦਾ, ਲੱਭਦਾ ਨਹੀਂ, ਠੀਕ ਆ, ਇਸ ਤਰ੍ਹਾਂ ਦਾ ਕੁਝ ਵੀ ਹੋ ਸਕਦਾ ਹੁੰਦਾ।
ਹਾਂ, ਸਟ੍ਰੈਸ ਹੋ ਜਾਂਦਾ, ਹਾਂ।
ਔਰ ਅਗਰ ਇਹ ਤਿੰਨੇ ਚੀਜ਼ਾਂ ਨਹੀਂ ਵਾਪਰੀਆਂ,
ਹੂੰ
ਨਾ ਤਲਾਕ ਹੋਇਆ, ਨਾ ਸੈਪਰੇਸ਼ਨ ਹੋਈ, ਨਾ ਕਲੇਸ਼ ਹੁੰਦਾ, ਦੋਨਾਂ ਹਸਬੈਂਡ ਵਾਈਫ ਨੂੰ ਇੱਕ ਦੂਜੇ ਨਾਲ ਕੋਈ ਕੰਪਲੇਂਟ ਨਹੀਂ, ਫਿਰ ਪ੍ਰੈਗਨੈਂਸੀ ਕਨਸੀਵ ਨਹੀਂ ਹੁੰਦੀ।
ਹੂੰ
ਪ੍ਰੈਗਨੈਂਸੀ ਕਨਸੀਵ ਨਹੀਂ ਹੁੰਦੀ, ਹੋਊਗੀ ਤਾਂ ਵਾਰ-ਵਾਰ ਮਿਸਕੈਰੇਜ ਹੋਊਗਾ।
ਹੂੰ।
ਔਰ ਅਗਰ ਬੱਚਾ ਪੈਦਾ ਹੋ ਵੀ ਗਿਆ ਤਾਂ ਉਹ ਫੀਮੇਲ ਕਿੱਡ ਹੀ ਹੋਊਗਾ,
ਫੀਮੇਲ ਹੋਏਗਾ।
ਮੇਲ ਕਿੱਡ ਆ ਜਿਹੜਾ ਉਹ ਪੈਦਾ ਹੁੰਦਾ ਹੀ ਨਹੀਂ, ਉਹ ਮਿਸਕੈਰੇਜ ਹੀ ਹੋ ਜਾਂਦਾ। 10 ਅਪ੍ਰੈਲ 2025 ਤੋਂ ਲੈ ਕੇ 15 ਅਪ੍ਰੈਲ 2025, ਉਹ ਜਿਹੜੇ 25 ਅਪ੍ਰੈਲ 2025, ਉਹ ਜਿਹੜੇ 15 ਦਿਨ ਹੈ, ਉਹ 15 ਦਿਨਾਂ ਦੇ ਵਿੱਚੋਂ ਕਿਸੇ ਵੀ ਟਾਈਮ ਜਿਹੜਾ ਹੈ ਵਾਟਰ ਐਲੀਮੈਂਟ ਹੈ ਜਿਹੜਾ ਅਪ ਹੋ ਸਕਦਾ, ਵਾਟਰ ਐਲੀਮੈਂਟ ਅਪ ਹੋ ਸਕਦਾ, ਨਾਰਥ ਪੋਲ ਵੀ ਸਾਊਥ ਪੋਲ ਵੀ, ਸਾਰੀ ਧਰਤੀ ਤੇ ਜਿੱਥੇ ਵੀ ਪਾਣੀ ਹੈ ਪਾਣੀ ਦਾ ਲੈਵਲ ਵਧੂਗਾ।
ਹੂੰ।
ਪਾਣੀ ਦੇ ਨਾਲ ਜਿਹੜੇ ਕਿਨਾਰਿਆਂ ਤੇ ਰਹਿਣ ਵਾਲੇ ਲੋਕ ਹੈ ਉਹਨਾਂ ਨੂੰ ਜ਼ਰੂਰ ਖਤਰਾ ਹੈ। ਮੈਂ ਡਰਾ ਨਹੀਂ ਰਿਹਾ, ਪਰ ਸੱਚ ਤਾਂ ਸੱਚ ਹੀ ਹੈ ਨਾ, ਜੇ ਹੁਣ ਸੱਚ ਕੌੜਾ ਹੈ ਤਾਂ ਬਰਦਾਸ਼ਤ ਕਰਨਾ ਪਊਗਾ।
ਹੂੰ।
29 ਮਾਰਚ 2025 ਤੋਂ ਜਿਹੜਾ ਯੋਗ ਬਣਦਾ, ਇਸ ਤਰ੍ਹਾਂ ਦਾ ਯੋਗ 2020 ਚ ਬਣਿਆ ਸੀਗਾ। 2020 ਚ ਬਣਿਆ ਤਾਂ ਉਸ ਟਾਈਮ carona ਆਇਆ, ਮਹਾਮਾਰੀ ਆਈ, ਕਿੰਨੇ ਲੋਕ ਮਰੇ, ਸਾਰੀ ਦੁਨੀਆ ਠੱਪ ਹੋਈ।
ਮਹਾਮਾਰੀ ਆਈ। ਬਹੁਤ ਜੀ। ਹੋਈ।
ਹੁਣ ਜਿਹੜਾ ਯੋਗ ਬਣ ਰਿਹਾ ਉਹ ਜਿਹੜਾ ਉਸ ਟਾਈਮ ਬਣਿਆ ਸੀ ਉਹ ਕੁਝ ਮਹੀਨਿਆਂ ਲਈ ਸੀ, ਜਿਹੜਾ ਹੁਣ ਬਣ ਰਿਹਾ ਇਹ 8 ਸਾਲ ਲਈ ਹੈ। 8 ਸਾਲ ਦੇ ਲਈ ਕੁਦਰਤੀ ਆਫਤਾਂ ਵੀ ਆਉਣਗੀਆਂ, ਨੈਚੁਰਲ ਕਲੈਮਿਟੀਜ਼, ਜੰਗ ਵੀ ਲੱਗੂਗੀ ਇਸ ਟਾਈਮ ਦੇ ਵਿੱਚ, ਤੇ ਮਹਾਮਾਰੀ ਵੀ ਆਊਗੀ। ਮਹਾਮਾਰੀ ਵੀ ਕਰੋਨਾ ਤੋਂ ਕਿਤੇ ਜ਼ਿਆਦਾ ਭਾਰੀ, ਕਿਤੇ ਜ਼ਿਆਦਾ ਵੱਡੀ, ਬਹੁਤ ਜ਼ਿਆਦਾ ਮੌਤਾਂ ਜਿਹੜੀਆਂ ਨੇ ਉਸ ਟਾਈਮ ਦੇ ਵਿੱਚ ਹੋਣੀਆਂ ਨੇ। ਜਿਹੜੀ ਮਹਾਮਾਰੀ ਹੈ, ਇਹਦਾ ਸਿੱਧਾ ਸੰਬੰਧ ਪ੍ਰਦੂਸ਼ਿਤ ਪਾਣੀ ਨਾਲ ਹੋਊਗਾ ਤੇ ਇਹਦੇ ਵਿੱਚ ਹੋਣ ਵਾਲੀਆਂ ਮੌਤਾਂ ਦੀ ਗਿਣਤੀ ਕਰੋਨਾ ਵਿੱਚ ਹੋਈਆਂ ਮੌਤਾਂ ਨਾਲੋਂ ਕਿਤੇ ਜ਼ਿਆਦਾ ਹੋਊ, ਲੰਮੇ ਸਮੇਂ ਲਈ ਹੋਊਗਾ।
ਤੇ
ਤੇ ਖਾਣਾ ਪੀਣਾ ਜਿਹੜਾ ਹੈ, ਰੋਜ਼ ਦੀਆਂ ਲੋੜਾਂ ਚੀਜ਼ਾਂ, ਜਿਸ ਤਰ੍ਹਾਂ ਕਰੋਨਾ ਦੇ ਵਿੱਚ ਸੀ ਨਾ ਕਿ ਦਿਹਾੜੀਦਾਰ ਬੰਦਾ, ਰਾਸ਼ਨ ਹੈ ਨਹੀਂ, ਇਸ ਤਰ੍ਹਾਂ ਦੀਆਂ ਚੀਜ਼ਾਂ ਦੀ ਬਹੁਤ ਜ਼ਿਆਦਾ ਘਾਟ ਹੋ ਸਕਦੀ।
ਜੀ ਜੀ
ਵਰਲਡ ਦੀ ਸ਼ੇਅਰ ਮਾਰਕੀਟ ਦਾ ਸਿਸਟਮ ਹੈ, ਉਹ ਸਾਰਾ ਕਲੈਪਸ ਹੋਊਗਾ ਇੱਕ ਵਾਰ।
ਫਿਰ ਤੋਂ।
ਜਿੰਨੇ ਲੋਕੀ ਸ਼ੌਂਕੀਆ ਪੈਸੇ ਲਾਉਂਦੇ ਆ ਨਾ ਵੀ ਮੈਂ ਫਿਊਚਰ ਟ੍ਰੇਡਿੰਗ ਕਰ ਲਈ, ਮੈਂ ਟ੍ਰੇਡਿੰਗ ਕਰ ਲਈ, ਮੈਂ ਆਹ ਕਰ ਲਿਆ, ਉਹ ਕਰ ਲਿਆ, ਫੰਡ ਖਰੀਦ ਲਏ, ਇੱਕ ਵਾਰ ਥੱਲੇ ਡਿੱਗੂਗੀ ਪੂਰੀ ਜ਼ੋਰ ਨਾਲ, ਫਿਰ ਉੱਠੂਗੀ ਬਹੁਤ ਹੌਲੀ ਹੌਲੀ ਕਰਕੇ। ਗੋਲਡ ਤੇ ਕੈਸ਼ ਇਹ ਤੁਸੀਂ ਆਪਣੇ ਕੋਲ ਜਿੰਨਾ ਵੱਧ ਤੋਂ ਵੱਧ ਰੱਖ ਸਕਦੇ ਹੋ ਇਹ ਰੱਖੋ, ਇਹੀ ਆਪਾਂ ਨੂੰ ਬਚਾ ਸਕਦਾ, ਹੋਰ ਕੋਈ ਚੀਜ਼ ਨਹੀਂ ਹੈ ਜਿਹਦੇ ਨਾਲ ਬਚ।
ਹੂੰ
21 ਜਨਵਰੀ 2025 ਤੱਕ ਕਿਸੇ ਵੀ ਟਾਈਮ ਬੈਂਕਾਂ ਦੇ ਉੱਪਰ ਸਾਈਬਰ ਅਟੈਕ ਹੋਊਗਾ ਤੇ ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਭਰ ਦੀ ਕਮਾਈ, ਜਮ੍ਹਾਂ ਪੂੰਜੀ ਜਿਹੜੀ ਬੈਂਕ 'ਚ ਪਈ ਹੈ, ਉਹ ਅੱਖ ਦੇ ਫੇਰ ਨਾਲ ਸਾਫ਼ ਹੋ ਜਾਣੀ।
ਹੂੰ ਹੂੰ
ਇਹਦੇ ਵਿੱਚ ਪੱਛਮੀ ਬੰਗਾਲ ਦੇ ਵਿੱਚ ਤੇ ਜੰਮੂ ਕਸ਼ਮੀਰ ਦੇ ਵਿੱਚ ਦੋਨਾਂ ਜਗ੍ਹਾ ਦੇ ਉੱਪਰ ਦੰਗੇ ਜਾਂ ਜਿਹਨੂੰ ਆਪਾਂ ਕਹਿੰਦੇ ਆ ਵੀ ਅੱਤਵਾਦ।
ਅੱਤਵਾਦ,
ਹਾਂ, ਫੌਜ ਹੈ ਜਿਹੜੀ, ਉਹਨੂੰ ਜੰਮੂ ਕਸ਼ਮੀਰ ਦੇ ਵਿੱਚ ਪੂਰਾ ਖਤਰਾ।
Indian army.
ਹਾਂ, ਮੈਂ ਤਾਂ ਬੇਨਤੀ ਕਰਦਾ ਭਾਰਤ ਸਰਕਾਰ ਨੂੰ ਕਿ ਜਿਹੜੇ ਜੰਮੂ ਕਸ਼ਮੀਰ ਦੇ ਵਿੱਚ ਡਿਊਟੀ ਦੇ ਉੱਪਰ ਤਾਇਨਾਤ ਫੌਜੀ ਹੈ, ਉਹਨਾਂ ਨੂੰ ਅੱਛੀਆਂ ਕੋਈ ਬੁਲਟ ਪ੍ਰੂਫ ਜੈਕਟਾਂ ਵਗੈਰਾ ਜਾਂ ਜੋ ਵੀ ਹੈ ਸੁਰੱਖਿਆ ਦੇ ਸਾਧਨ ਉਹਨਾਂ ਨੂੰ ਮੁਹੱਈਆ ਕਰਾਏ ਜਾਣ, ਜਿੰਨੇ ਵੱਧ ਤੋਂ ਵੱਧ ਕਰਾਏ ਜਾ ਸਕਦੇ ਆ। ਤੇ ਵੈਸਟ ਬੰਗਾਲ ਗਵਰਨਮੈਂਟ ਨੂੰ ਅਪੀਲ ਹੈ ਕਿ ਉੱਥੇ ਕਿਸੇ ਵੀ ਟਾਈਮ 29 ਮਾਰਚ ਤੋਂ ਪਹਿਲਾਂ ਪਹਿਲਾਂ ਦੰਗੇ ਭੜਕ ਸਕਦੇ ਆ, ਉਹਨਾਂ ਦੇ ਉੱਪਰ ਕੰਟਰੋਲ ਰੱਖਣ ਦਾ ਪੂਰਾ ਪ੍ਰਬੰਧ ਰੱਖਣ। ਸੋ ਜਿਹੜਾ ਚੜ੍ਹਦਾ ਸਾਲ ਹੈ, 29 ਮਾਰਚ ਤੋਂ ਪਹਿਲਾਂ ਵੀ ਕੋਈ ਬਹੁਤ ਸੁਖਦ ਟਾਈਮ ਨਹੀਂ ਹੈ। ਹਰਿਆਣਾ, ਗੁਜਰਾਤ, ਇਹਨਾਂ ਦੋ ਜਗ੍ਹਾ ਤੋਂ ਇੱਕ ਜਗ੍ਹਾ ਦੇ ਵਿੱਚ ਕਿਤੇ ਵੀ ਜਿਹੜਾ ਅਰਥਕੁਇਕ ਹੈ ਉਹ ਆ ਸਕਦਾ ਤੇ ਉਹਦਾ ਐਪੀਸੈਂਟਰ ਹਰਿਆਣਾ 'ਚ ਹੋਣ ਦੇ ਜ਼ਿਆਦਾ ਚਾਂਸ ਹੈ। ਜੇ ਹਰਿਆਣਾ 'ਚ ਹੋਊਗਾ ਤਾਂ ਦਿੱਲੀ NCR ਵੀ ਫਿਰ ਉਹਦੇ 'ਚ ਹੀ ਆ ਗਿਆ ਨਾ, ਤੇ ਫਿਰ ਦਿੱਲੀ ਵਾਲਿਆਂ ਨੂੰ ਵੀ ਖਤਰਾ ਹੈ 29 ਮਾਰਚ ਤੋਂ ਪਹਿਲਾਂ। ਇਹਦੀ ਇੰਟੈਂਸਿਟੀ ਹੈ ਜਿਹੜੀ ਉਹ 6.5 ਤੋਂ 7 ਦੇ ਆਸ-ਪਾਸ ਤੱਕ ਹੋਣ ਦੀ ਸੰਭਾਵਨਾ।
6.5 7 ਦੇ ਆਸ-ਪਾਸ ਦੀ ਸੰਭਾਵਨਾ ਹੈਗੀ ਆ।
ਹਾਂ, ਮਤਲਬ ਅਸੀਂ ਕਿਸੇ ਨੂੰ ਡਰਾ ਨਹੀਂ ਰਹੇ ਤੇ ਨਾ ਹੀ ਕੋਈ ਅਫਵਾਹ ਫੈਲਾਉਣ ਦੀ ਕੋਸ਼ਿਸ਼ ਹੈ।
ਹੂੰ ਹੂੰ
ਜੋਤਿਸ਼ ਦੇ ਅਕੋਰਡਿੰਗ ਜਿਹੜਾ ਯੋਗ ਬਣ ਰਿਹਾ ਉਹਦੇ ਵਿੱਚ ਇਹ ਘਟਨਾਵਾਂ ਹੁੰਦੀਆਂ ਹੁੰਦੀਆਂ ਨੇ। ਕੋਈ ਦੇਖਦੇ ਆ ਨਾ ਆਪਾਂ ਮੈਰਿਜ ਕਰਨ ਤੋਂ ਪਹਿਲਾਂ ਕੁੰਡਲੀ ਮਿਲਾਨ ਕਰਦੇ ਆ ਲੋਕ, ਉਹਦੇ ਵਿੱਚ ਵੀ ਜ਼ਿਆਦਾਤਰ ਜੋਤਸ਼ੀ ਕੀ ਕਰਦੇ ਆ, ਇਕੱਲੇ ਗੁਣ ਦੇਖ ਲੈਂਦੇ ਆ।
ਜੀ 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 ਜੀ
ਇਕੱਲੇ ਗੁਣ ਦਾ ਮੈਚ ਕਰਨਾ ਬਹੁਤ ਨਹੀਂ ਹੁੰਦਾ, ਹੋਰ ਵੀ ਬਹੁਤ ਕੁਝ ਹੁੰਦਾ ਜਿਹੜਾ ਦੇਖਣਾ ਪੈਂਦਾ। ਸੋ ਜਿਹਦੀ ਕੁੰਡਲੀ ਮੈਚ ਨਹੀਂ ਕਰਦੀ, ਉਹਦੀ ਮੈਰਿਜ ਹੋ ਗਈ, ਤਾਂ ਮਤਲਬ ਜਿਸ ਬੰਦੇ ਦੀ ਸ਼ੁੱਕਰ ਖਰਾਬ ਹੈ ਜਾਂ ਜਿਸ ਬੰਦੇ ਤੇ ਮੰਗਲ ਦੀ ਦਸ਼ਾ ਹੈ, ਪਹਿਲੀ ਗੱਲ ਛੇਤੀ ਵਿਆਹ ਹੁੰਦਾ ਨਹੀਂ ਹੁੰਦਾ, ਹੋ ਗਿਆ ਤਾਂ ਉਹਨੇ ਰਹਿਣਾ ਨਹੀਂ ਹੁੰਦਾ।
ਹੋ ਗਈ, ਹੂੰ ਹੂੰ ਹੂੰ
3.5 ਤੋਂ 5.5 ਸਾਲ ਐਵਰੇਜ ਟਾਈਮ ਹੁੰਦਾ, ਇੰਨੇ ਕੁ ਟਾਈਮ ਦੇ ਵਿੱਚ ਵਿੱਚ ਡਿਵੋਰਸ ਹੋ ਜਾਂਦਾ, ਕਿਸੇ ਦਾ ਤਾਂ ਤੀਜੇ ਦਿਨ ਹੀ ਰੌਲਾ ਪੈ ਜਾਂਦਾ। ਜਾਂ ਤਲਾਕ ਹੋ ਜਾਂਦਾ, ਜਾਂ ਸੈਪਰੇਸ਼ਨ ਹੁੰਦੀ ਹੈ, ਜਾਂ ਫਿਰ ਕਲੇਸ਼ ਹੈ ਜਿਹੜਾ ਉਹ ਇਸ ਹੱਦ ਤੱਕ ਚਲਾ ਜਾਂਦਾ ਵੀ ਇੱਕ ਜਣੇ ਦੀ ਜਾਨ ਵੀ ਲੈ ਲੈਂਦਾ।
ਹੂੰ।
ਕਈ ਵਾਰ ਮੈਂਟਲੀ ਲੋਡ ਲੈ ਕੇ ਬੰਦਾ ਅਪਸੈਟ ਹੋ ਕੇ ਘਰੋਂ ਚਲਾ ਜਾਂਦਾ, ਲੱਭਦਾ ਨਹੀਂ।
ਹਾਂ, ਸਟ੍ਰੈਸ ਹੋ ਜਾਂਦਾ, ਹਾਂ।
ਠੀਕ ਆ, ਇਸ ਤਰ੍ਹਾਂ ਦਾ ਕੁਝ ਵੀ ਹੋ ਸਕਦਾ ਹੁੰਦਾ। ਔਰ ਅਗਰ ਇਹ ਤਿੰਨੇ ਚੀਜ਼ਾਂ ਨਹੀਂ ਵਾਪਰੀਆਂ,
ਹੂੰ
ਨਾ ਤਲਾਕ ਹੋਇਆ, ਨਾ ਸੈਪਰੇਸ਼ਨ ਹੋਈ, ਨਾ ਕਲੇਸ਼ ਹੁੰਦਾ, ਦੋਨਾਂ ਹਸਬੈਂਡ ਵਾਈਫ ਨੂੰ ਇੱਕ ਦੂਜੇ ਨਾਲ ਕੋਈ ਕੰਪਲੇਂਟ ਨਹੀਂ, ਫਿਰ ਪ੍ਰੈਗਨੈਂਸੀ ਕਨਸੀਵ ਨਹੀਂ ਹੁੰਦੀ।
ਹੂੰ
ਪ੍ਰੈਗਨੈਂਸੀ ਕਨਸੀਵ ਨਹੀਂ ਹੁੰਦੀ, ਹੋਊਗੀ ਤਾਂ ਵਾਰ-ਵਾਰ ਮਿਸਕੈਰੇਜ ਹੋਊਗਾ।
ਹੂੰ।
ਔਰ ਅਗਰ ਬੱਚਾ ਪੈਦਾ ਹੋ ਵੀ ਗਿਆ ਤਾਂ ਉਹ ਫੀਮੇਲ ਕਿੱਡ ਹੀ ਹੋਊਗਾ,
ਫੀਮੇਲ ਹੋਏਗਾ।
ਮੇਲ ਕਿੱਡ ਆ ਜਿਹੜਾ ਉਹ ਪੈਦਾ ਹੁੰਦਾ ਹੀ ਨਹੀਂ, ਉਹ ਮਿਸਕੈਰੇਜ ਹੀ ਹੋ ਜਾਂਦਾ। 10 ਅਪ੍ਰੈਲ 2025 ਤੋਂ ਲੈ ਕੇ 15 ਅਪ੍ਰੈਲ 2025, ਉਹ ਜਿਹੜੇ 25 ਅਪ੍ਰੈਲ 2025, ਉਹ ਜਿਹੜੇ 15 ਦਿਨ ਹੈ, ਉਹ 15 ਦਿਨਾਂ ਦੇ ਵਿੱਚੋਂ ਕਿਸੇ ਵੀ ਟਾਈਮ ਜਿਹੜਾ ਹੈ ਵਾਟਰ ਐਲੀਮੈਂਟ ਹੈ ਜਿਹੜਾ ਅਪ ਹੋ ਸਕਦਾ।
ਹੂੰ
ਵਾਟਰ ਐਲੀਮੈਂਟ ਅਪ ਹੋ ਸਕਦਾ, ਨਾਰਥ ਪੋਲ ਵੀ, ਸਾਊਥ ਪੋਲ ਵੀ, ਸਾਰੀ ਧਰਤੀ ਤੇ ਜਿੱਥੇ ਵੀ ਪਾਣੀ ਹੈ, ਪਾਣੀ ਦਾ ਲੈਵਲ ਵਧੂਗਾ। ਪਾਣੀ ਦੇ ਨਾਲ ਜਿਹੜੇ ਕਿਨਾਰਿਆਂ ਤੇ ਰਹਿਣ ਵਾਲੇ ਲੋਕ ਹੈ ਉਹਨਾਂ ਨੂੰ ਜ਼ਰੂਰ ਖਤਰਾ ਹੈ। ਮੈਂ ਡਰਾ ਨਹੀਂ ਰਿਹਾ, ਪਰ ਸੱਚ ਤਾਂ ਸੱਚ ਹੀ ਹੈ ਨਾ, ਜੇ ਹੁਣ ਸੱਚ ਕੌੜਾ ਹੈ ਤਾਂ ਬਰਦਾਸ਼ਤ ਕਰਨਾ ਪਊਗਾ।
ਹੂੰ।
29 ਮਾਰਚ 2025 ਤੋਂ ਜਿਹੜਾ ਯੋਗ ਬਣਦਾ, ਇਸ ਤਰ੍ਹਾਂ ਦਾ ਯੋਗ 2020 ਚ ਬਣਿਆ ਸੀਗਾ। 2020 ਚ ਬਣਿਆ ਤਾਂ ਉਸ ਟਾਈਮ carona ਆਇਆ, ਮਹਾਮਾਰੀ ਆਈ, ਕਿੰਨੇ ਲੋਕ ਮਰੇ, ਸਾਰੀ ਦੁਨੀਆ ਠੱਪ ਹੋਈ।
ਮਹਾਮਾਰੀ ਆਈ, ਬਹੁਤ ਜੀ ਹੋਈ।
ਹੁਣ ਜਿਹੜਾ ਯੋਗ ਬਣ ਰਿਹਾ, ਉਹ ਜਿਹੜਾ ਉਸ ਟਾਈਮ ਬਣਿਆ ਸੀ ਉਹ ਕੁਝ ਮਹੀਨਿਆਂ ਲਈ ਸੀ, ਜਿਹੜਾ ਹੁਣ ਬਣ ਰਿਹਾ ਇਹ 8 ਸਾਲ ਲਈ ਹੈ।
ਹੂੰ
8 ਸਾਲ ਦੇ ਲਈ ਕੁਦਰਤੀ ਆਫਤਾਂ ਵੀ ਆਉਣਗੀਆਂ, ਨੈਚੁਰਲ ਕਲੈਮਿਟੀਜ਼, ਜੰਗ ਵੀ ਲੱਗੂਗੀ ਇਸ ਟਾਈਮ ਦੇ ਵਿੱਚ, ਤੇ ਮਹਾਮਾਰੀ ਵੀ ਆਊਗੀ।
ਹੂੰ ਹੂੰ।
ਮਹਾਮਾਰੀ ਵੀ carona ਤੋਂ ਕਿਤੇ ਜ਼ਿਆਦਾ ਭਾਰੀ, ਕਿਤੇ ਜ਼ਿਆਦਾ ਵੱਡੀ, ਬਹੁਤ ਜ਼ਿਆਦਾ ਮੌਤਾਂ ਜਿਹੜੀਆਂ ਨੇ ਉਸ ਟਾਈਮ ਦੇ ਵਿੱਚ ਹੋਣੀਆਂ ਨੇ। ਜਿਹੜੀ ਮਹਾਮਾਰੀ ਹੈ ਇਹਦਾ ਸਿੱਧਾ ਸੰਬੰਧ ਪ੍ਰਦੂਸ਼ਿਤ ਪਾਣੀ ਨਾਲ ਹੋਊਗਾ ਤੇ ਇਹਦੇ ਵਿੱਚ ਹੋਣ ਵਾਲੀਆਂ ਮੌਤਾਂ ਦੀ ਗਿਣਤੀ carona ਵਿੱਚ ਹੋਈਆਂ ਮੌਤਾਂ ਨਾਲੋਂ ਕਿਤੇ ਜ਼ਿਆਦਾ ਹੋਊ, ਲੰਮੇ ਸਮੇਂ ਲਈ ਹੋਊਗਾ।
ਠੀਕ। ਹੂੰ।
ਤੇ ਖਾਣਾ ਪੀਣਾ ਜਿਹੜਾ ਹੈ, ਰੋਜ਼ ਦੀਆਂ ਲੋੜਾਂ ਚੀਜ਼ਾਂ, ਜਿਸ ਤਰ੍ਹਾਂ carona ਦੇ ਵਿੱਚ ਸੀ ਨਾ ਕਿ ਦਿਹਾੜੀਦਾਰ ਬੰਦਾ, ਰਾਸ਼ਨ ਹੈ ਨਹੀਂ, ਇਸ ਤਰ੍ਹਾਂ ਦੀਆਂ ਚੀਜ਼ਾਂ ਦੀ ਬਹੁਤ ਜ਼ਿਆਦਾ ਘਾਟ ਹੋ ਸਕਦੀ।
ਜੀ ਜੀ।
ਵਰਲਡ ਦੀ ਸ਼ੇਅਰ ਮਾਰਕੀਟ ਦਾ ਸਿਸਟਮ ਹੈ ਉਹ ਸਾਰਾ ਕਲੈਪਸ ਹੋਊਗਾ ਇੱਕ ਵਾਰ।
ਹੂੰ। ਫਿਰ ਤੋਂ।
ਜਿੰਨੇ ਲੋਕੀ ਸ਼ੌਂਕੀਆ ਪੈਸੇ ਲਾਉਂਦੇ ਆ ਨਾ ਵੀ ਮੈਂ ਫਿਊਚਰ ਟ੍ਰੇਡਿੰਗ ਕਰ ਲਈ, ਮੈਂ ਟ੍ਰੇਡਿੰਗ ਕਰ ਲਈ, ਮੈਂ ਆਹ ਕਰ ਲਿਆ, ਉਹ ਕਰ ਲਿਆ, ਫੰਡ ਖਰੀਦ ਲਏ, ਇੱਕ ਵਾਰ ਥੱਲੇ ਡਿੱਗੂਗੀ ਪੂਰੀ ਜ਼ੋਰ ਨਾਲ।
ਹੂੰ।
ਫਿਰ ਉੱਠੂਗੀ ਬਹੁਤ ਹੌਲੀ ਹੌਲੀ ਕਰਕੇ। ਗੋਲਡ ਤੇ ਕੈਸ਼ ਇਹ ਤੁਸੀਂ ਆਪਣੇ ਕੋਲ ਜਿੰਨਾ ਵੱਧ ਤੋਂ ਵੱਧ ਰੱਖ ਸਕਦੇ ਹੋ, ਇਹ ਰੱਖੋ। ਇਹੀ ਆਪਾਂ ਨੂੰ ਬਚਾ ਸਕਦਾ, ਹੋਰ ਕੋਈ ਚੀਜ਼ ਨਹੀਂ ਹੈ ਜਿਹਦੇ ਨਾਲ ਬਚ। 21 ਜਨਵਰੀ 2025 ਤੱਕ ਕਿਸੇ ਵੀ ਟਾਈਮ ਬੈਂਕਾਂ ਦੇ ਉੱਪਰ ਸਾਈਬਰ ਅਟੈਕ ਹੋਊਗਾ ਤੇ ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਭਰ ਦੀ ਕਮਾਈ, ਜਮ੍ਹਾਂ ਪੂੰਜੀ ਜਿਹੜੀ ਬੈਂਕ 'ਚ ਪਈ ਹੈ, ਉਹ ਅੱਖ ਦੇ ਫੇਰ ਨਾਲ ਸਾਫ਼ ਹੋ ਜਾਣੀ। ਇਹਦੇ ਵਿੱਚ ਪੱਛਮੀ ਬੰਗਾਲ ਦੇ ਵਿੱਚ ਤੇ ਜੰਮੂ ਕਸ਼ਮੀਰ ਦੇ ਵਿੱਚ ਦੋਨਾਂ ਜਗ੍ਹਾ ਦੇ ਉੱਪਰ ਦੰਗੇ ਜਾਂ ਜਿਹਨੂੰ ਆਪਾਂ ਕਹਿੰਦੇ ਆ ਵੀ ਅੱਤਵਾਦ।
ਅੱਤਵਾਦ।
ਹਾਂ, ਫੌਜ ਹੈ ਜਿਹੜੀ, ਉਹਨੂੰ ਜੰਮੂ ਕਸ਼ਮੀਰ ਦੇ ਵਿੱਚ ਪੂਰਾ ਖਤਰਾ।
Indian army.
ਹਾਂ, ਮੈਂ ਤਾਂ ਬੇਨਤੀ ਕਰਦਾ ਭਾਰਤ ਸਰਕਾਰ ਨੂੰ ਕਿ ਜਿਹੜੇ ਜੰਮੂ ਕਸ਼ਮੀਰ ਦੇ ਵਿੱਚ ਡਿਊਟੀ ਦੇ ਉੱਪਰ ਤਾਇਨਾਤ ਫੌਜੀ ਹੈ, ਉਹਨਾਂ ਨੂੰ ਅੱਛੀਆਂ ਕੋਈ ਬੁਲਟ ਪ੍ਰੂਫ ਜੈਕਟਾਂ ਵਗੈਰਾ ਜਾਂ ਜੋ ਵੀ ਹੈ ਸੁਰੱਖਿਆ ਦੇ ਸਾਧਨ, ਉਹਨਾਂ ਨੂੰ ਮੁਹੱਈਆ ਕਰਾਏ ਜਾਣ, ਜਿੰਨੇ ਵੱਧ ਤੋਂ ਵੱਧ ਕਰਾਏ ਜਾ ਸਕਦੇ ਆ। ਤੇ ਵੈਸਟ ਬੰਗਾਲ ਗਵਰਨਮੈਂਟ ਨੂੰ ਅਪੀਲ ਹੈ ਕਿ ਉੱਥੇ ਕਿਸੇ ਵੀ ਟਾਈਮ 29 ਮਾਰਚ ਤੋਂ ਪਹਿਲਾਂ ਪਹਿਲਾਂ ਦੰਗੇ ਭੜਕ ਸਕਦੇ ਆ, ਉਹਨਾਂ ਦੇ ਉੱਪਰ ਕੰਟਰੋਲ ਰੱਖਣ ਦਾ ਪੂਰਾ ਪ੍ਰਬੰਧ ਰੱਖਣ। ਸੋ ਜਿਹੜਾ ਚੜ੍ਹਦਾ ਸਾਲ ਹੈ, 29 ਮਾਰਚ ਤੋਂ ਪਹਿਲਾਂ ਵੀ ਕੋਈ ਬਹੁਤ ਸੁਖਦ ਟਾਈਮ ਨਹੀਂ ਹੈ। ਹਰਿਆਣਾ, ਗੁਜਰਾਤ, ਇਹਨਾਂ ਦੋ ਜਗ੍ਹਾ ਤੋਂ ਇੱਕ ਜਗ੍ਹਾ ਦੇ ਵਿੱਚ ਕਿਤੇ ਵੀ ਜਿਹੜਾ ਅਰਥਕੁਏਕ ਹੈ ਉਹ ਆ ਸਕਦਾ ਤੇ ਉਹਦਾ ਐਪੀਸੈਂਟਰ ਹਰਿਆਣਾ 'ਚ ਹੋਣ ਦੇ ਜ਼ਿਆਦਾ ਚਾਂਸ ਹੈ। ਜੇ ਹਰਿਆਣਾ 'ਚ ਹੋਊਗਾ ਤਾਂ ਦਿੱਲੀ NCR ਵੀ ਫਿਰ ਉਹਦੇ 'ਚ ਹੀ ਆ ਗਿਆ ਨਾ, ਤੇ ਫਿਰ ਦਿੱਲੀ ਵਾਲਿਆਂ ਨੂੰ ਵੀ ਖਤਰਾ ਹੈ 29 ਮਾਰਚ ਤੋਂ ਪਹਿਲਾਂ। ਇਹਦੀ ਇੰਟੈਂਸਿਟੀ ਹੈ ਜਿਹੜੀ ਉਹ 6.5 ਤੋਂ 7 ਦੇ ਆਸ-ਪਾਸ ਤੱਕ ਹੋਣ ਦੀ ਸੰਭਾਵਨਾ।
6.5, 7 ਦੇ ਆਸ-ਪਾਸ ਦੀ ਸੰਭਾਵਨਾ ਹੈਗੀ ਆ।
ਹਾਂ, ਮਤਲਬ ਅਸੀਂ ਕਿਸੇ ਨੂੰ ਡਰਾ ਨਹੀਂ ਰਹੇ ਤੇ ਨਾ ਹੀ ਕੋਈ ਅਫਵਾਹ ਫੈਲਾਉਣ ਦੀ ਕੋਸ਼ਿਸ਼ ਹੈ।
ਹੂੰ ਹੂੰ
ਜੋਤਿਸ਼ ਦੇ ਅਕੋਰਡਿੰਗ ਜਿਹੜਾ ਯੋਗ ਬਣ ਰਿਹਾ, ਉਹਦੇ ਵਿੱਚ ਇਹ ਘਟਨਾਵਾਂ ਹੁੰਦੀਆਂ ਹੁੰਦੀਆਂ ਨੇ। ਕੋਈ ਦੇਖਦੇ ਆ ਨਾ ਆਪਾਂ ਮੈਰਿਜ ਕਰਨ ਤੋਂ ਪਹਿਲਾਂ ਕੁੰਡਲੀ ਮਿਲਾਨ ਕਰਦੇ ਆ ਲੋਕ, ਉਹਦੇ ਵਿੱਚ ਵੀ ਜ਼ਿਆਦਾਤਰ ਜੋਤਸ਼ੀ ਕੀ ਕਰਦੇ ਆ, ਇਕੱਲੇ ਗੁਣ ਦੇਖ ਲੈਂਦੇ ਆ।
ਜੀ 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 ਜੀ
ਇਕੱਲੇ ਗੁਣ ਦਾ ਮੈਚ ਕਰਨਾ ਬਹੁਤ ਨਹੀਂ ਹੁੰਦਾ, ਹੋਰ ਵੀ ਬਹੁਤ ਕੁਝ ਹੁੰਦਾ ਜਿਹੜਾ ਦੇਖਣਾ ਪੈਂਦਾ। ਸੋ ਜਿਹਦੀ ਕੁੰਡਲੀ ਮੈਚ ਨਹੀਂ ਕਰਦੀ, ਉਹਦੀ ਮੈਰਿਜ ਹੋ ਗਈ ਤਾਂ ਮਤਲਬ ਜਿਸ ਬੰਦੇ ਦੀ ਸ਼ੁੱਕਰ ਖਰਾਬ ਹੈ ਜਾਂ ਜਿਸ ਬੰਦੇ ਤੇ ਮੰਗਲ ਦੀ ਦਸ਼ਾ ਹੈ, ਪਹਿਲੀ ਗੱਲ ਛੇਤੀ ਵਿਆਹ ਹੁੰਦਾ ਨਹੀਂ ਹੁੰਦਾ, ਹੋ ਗਿਆ ਤਾਂ ਉਹਨੇ ਰਹਿਣਾ ਨਹੀਂ ਹੁੰਦਾ।
ਹੋ ਗਈ। ਹੂੰ ਹੂੰ ਹੂੰ
3.5 ਤੋਂ 5.5 ਸਾਲ ਐਵਰੇਜ ਟਾਈਮ ਹੁੰਦਾ, ਇੰਨੇ ਕੁ ਟਾਈਮ ਦੇ ਵਿੱਚ ਵਿੱਚ ਡਾਈਵੋਰਸ ਹੋ ਜਾਂਦਾ। ਕਿਸੇ ਦਾ ਤਾਂ ਤੀਜੇ ਦਿਨ ਹੀ ਰੌਲਾ ਪੈ ਜਾਂਦਾ, ਜਾਂ ਤਲਾਕ ਹੋ ਜਾਂਦਾ ਜਾਂ ਸੈਪਰੇਸ਼ਨ ਹੁੰਦੀ ਹੈ, ਜਾਂ ਫਿਰ ਕਲੇਸ਼ ਹੈ ਜਿਹੜਾ ਉਹ ਇਸ ਹੱਦ ਤੱਕ ਚਲਾ ਜਾਂਦਾ ਵੀ ਇੱਕ ਜਣੇ ਦੀ ਜਾਨ ਵੀ ਲੈ ਲੈਂਦਾ।
ਹੂੰ
ਕਈ ਵਾਰ ਮੈਂਟਲੀ ਲੋਡ ਲੈ ਕੇ ਬੰਦਾ ਅਪਸੈਟ ਹੋ ਕੇ ਘਰੋਂ ਚਲਾ ਜਾਂਦਾ, ਲੱਭਦਾ ਨਹੀਂ।
ਹਾਂ, ਸਟ੍ਰੈਸ ਹੋ ਜਾਂਦਾ, ਹਾਂ।
ਠੀਕ ਆ, ਇਸ ਤਰ੍ਹਾਂ ਦਾ ਕੁਝ ਵੀ ਹੋ ਸਕਦਾ ਹੁੰਦਾ। ਔਰ ਅਗਰ ਇਹ ਤਿੰਨੇ ਚੀਜ਼ਾਂ ਨਹੀਂ ਵਾਪਰੀਆਂ
ਹੂੰ
ਨਾ ਤਲਾਕ ਹੋਇਆ, ਨਾ ਸੈਪਰੇਸ਼ਨ ਹੋਈ, ਨਾ ਕਲੇਸ਼ ਹੁੰਦਾ, ਦੋਨਾਂ ਹਸਬੈਂਡ ਵਾਈਫ ਨੂੰ ਇੱਕ ਦੂਜੇ ਨਾਲ ਕੋਈ ਕੰਪਲੇਂਟ ਨਹੀਂ। ਫਿਰ ਪ੍ਰੈਗਨੈਂਸੀ ਕਨਸੀਵ ਨਹੀਂ ਹੁੰਦੀ। ਪ੍ਰੈਗਨੈਂਸੀ ਕਨਸੀਵ ਨਹੀਂ ਹੁੰਦੀ, ਹੋਊਗੀ ਤਾਂ ਵਾਰ-ਵਾਰ ਮਿਸਕੈਰੇਜ ਹੋਊਗਾ। ਔਰ ਅਗਰ ਬੱਚਾ ਪੈਦਾ ਹੋ ਵੀ ਗਿਆ ਤਾਂ ਉਹ ਫੀਮੇਲ ਕਿੱਡ ਹੀ ਹੋਊਗਾ।
ਫੀਮੇਲ ਹੋਏਗਾ।
ਹਾਂ, ਮੇਲ ਕਿੱਡ ਆ ਜਿਹੜਾ ਉਹ ਪੈਦਾ ਹੁੰਦਾ ਹੀ ਨਹੀਂ, ਉਹ ਮਿਸਕੈਰੇਜ ਹੀ ਹੋ ਜਾਂਦਾ। 10 ਅਪ੍ਰੈਲ 2025 ਤੋਂ ਲੈ ਕੇ 15 ਅਪ੍ਰੈਲ 2025, ਉਹ ਜਿਹੜੇ 25 ਅਪ੍ਰੈਲ 2025, ਉਹ ਜਿਹੜੇ 15 ਦਿਨ ਹੈ, ਉਹ 15 ਦਿਨਾਂ ਦੇ ਵਿੱਚੋਂ ਕਿਸੇ ਵੀ ਟਾਈਮ ਜਿਹੜਾ ਹੈ ਵਾਟਰ ਐਲੀਮੈਂਟ ਹੈ ਜਿਹੜਾ ਅਪ ਹੋ ਸਕਦਾ। ਵਾਟਰ ਐਲੀਮੈਂਟ ਅਪ ਹੋ ਸਕਦਾ, ਨਾਰਥ ਪੋਲ ਵੀ, ਸਾਊਥ ਪੋਲ ਵੀ, ਸਾਰੀ ਧਰਤੀ ਤੇ ਜਿੱਥੇ ਵੀ ਪਾਣੀ ਹੈ, ਪਾਣੀ ਦਾ ਲੈਵਲ ਵਧੂਗਾ। ਪਾਣੀ ਦੇ ਨਾਲ ਜਿਹੜੇ ਕਿਨਾਰਿਆਂ ਤੇ ਰਹਿਣ ਵਾਲੇ ਲੋਕ ਹੈ, ਉਹਨਾਂ ਨੂੰ ਜ਼ਰੂਰ ਖਤਰਾ ਹੈ। ਮੈਂ ਡਰਾ ਨਹੀਂ ਰਿਹਾ, ਪਰ ਸੱਚ ਤਾਂ ਸੱਚ ਹੀ ਹੈ ਨਾ। ਜੇ ਹੁਣ ਸੱਚ ਕੌੜਾ ਹੈ ਤਾਂ ਬਰਦਾਸ਼ਤ ਕਰਨਾ ਪਊਗਾ। 29 ਮਾਰਚ 2025 ਤੋਂ ਜਿਹੜਾ ਯੋਗ ਬਣਦਾ ਹੈ, ਇਸ ਤਰ੍ਹਾਂ ਦਾ ਯੋਗ 2020 ਚ ਬਣਿਆ ਸੀਗਾ। 2020 ਚ ਬਣਿਆ ਤਾਂ ਉਸ ਟਾਈਮ carona ਆਇਆ, ਮਹਾਮਾਰੀ ਆਈ, ਕਿੰਨੇ ਲੋਕ ਮਰੇ, ਸਾਰੀ ਦੁਨੀਆ ਠੱਪ ਹੋਈ।
ਮਹਾਮਾਰੀ ਆਈ, ਬਹੁਤ ਜੀ। ਹੋਈ।
ਹੁਣ ਜਿਹੜਾ ਯੋਗ ਬਣ ਰਿਹਾ, ਉਹ ਜਿਹੜਾ ਉਸ ਟਾਈਮ ਬਣਿਆ ਸੀ ਉਹ ਕੁਝ ਮਹੀਨਿਆਂ ਲਈ ਸੀ। ਜਿਹੜਾ ਹੁਣ ਬਣ ਰਿਹਾ ਇਹ 8 ਸਾਲ ਲਈ ਹੈ। 8 ਸਾਲ ਦੇ ਲਈ ਕੁਦਰਤੀ ਆਫਤਾਂ ਵੀ ਆਉਣਗੀਆਂ, ਨੈਚੁਰਲ ਕਲੈਮਿਟੀਜ਼, ਜੰਗ ਵੀ ਲੱਗੂਗੀ ਇਸ ਟਾਈਮ ਦੇ ਵਿੱਚ, ਤੇ ਮਹਾਮਾਰੀ ਵੀ ਆਊਗੀ। ਮਹਾਮਾਰੀ ਵੀ carona ਤੋਂ ਕਿਤੇ ਜ਼ਿਆਦਾ ਭਾਰੀ, ਕਿਤੇ ਜ਼ਿਆਦਾ ਵੱਡੀ, ਬਹੁਤ ਜ਼ਿਆਦਾ ਮੌਤਾਂ ਜਿਹੜੀਆਂ ਨੇ ਉਸ ਟਾਈਮ ਦੇ ਵਿੱਚ ਹੋਣੀਆਂ ਨੇ। ਜਿਹੜੀ ਮਹਾਮਾਰੀ ਹੈ ਇਹਦਾ ਸਿੱਧਾ ਸੰਬੰਧ ਪ੍ਰਦੂਸ਼ਿਤ ਪਾਣੀ ਨਾਲ ਹੋਊਗਾ ਤੇ ਇਹਦੇ ਵਿੱਚ ਹੋਣ ਵਾਲੀਆਂ ਮੌਤਾਂ ਦੀ ਗਿਣਤੀ carona ਵਿੱਚ ਹੋਈਆਂ ਮੌਤਾਂ ਨਾਲੋਂ ਕਿਤੇ ਜ਼ਿਆਦਾ ਹੋਊ, ਲੰਮੇ ਸਮੇਂ ਲਈ ਹੋਊਗਾ। ਤੇ ਖਾਣਾ ਪੀਣਾ ਜਿਹੜਾ ਹੈ, ਰੋਜ਼ ਦੀਆਂ ਲੋੜਾਂ ਚੀਜ਼ਾਂ, ਜਿਸ ਤਰ੍ਹਾਂ carona ਦੇ ਵਿੱਚ ਸੀ ਨਾ ਕਿ ਦਿਹਾੜੀਦਾਰ ਬੰਦਾ, ਰਾਸ਼ਨ ਹੈ ਨਹੀਂ, ਇਸ ਤਰ੍ਹਾਂ ਦੀਆਂ ਚੀਜ਼ਾਂ ਦੀ ਬਹੁਤ ਜ਼ਿਆਦਾ ਘਾਟ ਹੋ ਸਕਦੀ।
ਜੀ ਜੀ।
ਵਰਲਡ ਦੀ ਸ਼ੇਅਰ ਮਾਰਕੀਟ ਦਾ ਸਿਸਟਮ ਹੈ, ਉਹ ਸਾਰਾ ਕਲੈਪਸ ਹੋਊਗਾ ਇੱਕ ਵਾਰ ਜਿੰਨੇ ਲੋਕੀ ਸ਼ੌਂਕੀਆ ਪੈਸੇ ਲਾਉਂਦੇ ਆ ਨਾ, ਵੀ ਮੈਂ ਫਿਊਚਰ ਟ੍ਰੇਡਿੰਗ ਕਰ ਲਈ, ਮੈਂ ਟ੍ਰੇਡਿੰਗ ਕਰ ਲਈ, ਮੈਂ ਆਹ ਕਰ ਲਿਆ, ਉਹ ਕਰ ਲਿਆ, ਫੰਡ ਖਰੀਦ ਲਏ, ਇੱਕ ਵਾਰ ਥੱਲੇ ਡਿੱਗੂਗੀ ਪੂਰੀ ਜ਼ੋਰ ਨਾਲ, ਫਿਰ ਉੱਠੂਗੀ ਬਹੁਤ ਹੌਲੀ ਹੌਲੀ ਕਰਕੇ।
ਫਿਰ ਤੋਂ।
ਗੋਲਡ ਤੇ ਕੈਸ਼ ਇਹ ਤੁਸੀਂ ਆਪਣੇ ਕੋਲ ਜਿੰਨਾ ਵੱਧ ਤੋਂ ਵੱਧ ਰੱਖ ਸਕਦੇ ਹੋ ਇਹ ਰੱਖੋ, ਇਹੀ ਆਪਾਂ ਨੂੰ ਬਚਾ ਸਕਦਾ, ਹੋਰ ਕੋਈ ਚੀਜ਼ ਨਹੀਂ ਹੈ ਜਿਹਦੇ ਨਾਲ ਬਚ। 21 ਜਨਵਰੀ 2025 ਤੱਕ ਕਿਸੇ ਵੀ ਟਾਈਮ ਬੈਂਕਾਂ ਦੇ ਉੱਪਰ ਸਾਈਬਰ ਅਟੈਕ ਹੋਊਗਾ ਤੇ ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਭਰ ਦੀ ਕਮਾਈ, ਜਮ੍ਹਾਂ ਪੂੰਜੀ ਜਿਹੜੀ ਬੈਂਕ 'ਚ ਪਈ ਹੈ, ਉਹ ਅੱਖ ਦੇ ਫੇਰ ਨਾਲ ਸਾਫ਼ ਹੋ।